ਤੇ ਫਸਟ, ਸੈਕੰਡ, ਥਰਡ ਦਾ ਦੱਸੋ ਜੀ, ਕਿਹੜਾ ਕਿਹੜਾ ਆਇਆ?
ਫਸਟ ਆਪਣਾ ਆਇਆ ਜੀ ਭਿੰਦਰ ਚੱਕੜਾ ਗਰੁੱਪ ਦਾ ਕਬੂਤਰ।
ਠੀਕ ਹੈ ਜੀ।
ਆਹ ਵਾਲਾ ਜਿਹੜਾ ਕਬੂਤਰ ਹੈ, ਇਹ ਫਸਟ ਰਿਹਾ ਜੀ। ਸੈਕਿੰਡ ਆ ਪਿੰਜਰੇ 'ਚ ਬੈਠੀ ਹੈ ਜੀ ਕਬੂਤਰੀ, ਇਹ ਆਈ ਹੈ ਜੀ। ਤੇ ਥਰਡ ਸਾਡਾ ਛੋਟਾ ਵੀਰ ਭੋਲੂ ਘੜਿਆਣਾ, ਉਹਨਾਂ ਦਾ ਆਇਆ ਜੀ। ਸ਼ਾਇਦ ਮੈਨੂੰ ਲੱਗਦਾ ਇੱਥੋਂ ਕਿਤੇ ਚਲੇ ਗਏ। ਉਹ ਬਾਈ ਮੋਸ਼ੀ ਦੇ ਚੇਲੇ ਆ ਉਹ। ਬਾਈ ਜੀ ਮੋਸ਼ੀ, ਕੋਈ ਦੋ ਗੱਲਾਂ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ। ਤੇ ਧੰਨਵਾਦ ਸਾਰੇ ਨਗਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਬਾਜੀ ਕਰਵਾਈ। ਇਹਨਾਂ ਬੱਚਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੰਨਾ ਕੀਤਾ। ਤੇ ਜਿੰਨੇ ਖਿਡਾਰੀ ਵੀ ਦੂਰੋਂ ਨੇੜੇ ਪਹੁੰਚੇ ਆ, ਸਾਰਿਆਂ ਨੂੰ ਧੰਨਵਾਦ, ਜੀ ਆਇਆਂ ਨੂੰ। ਬਹੁਤ ਵਧੀਆ ਬਾਜੀ ਹੋਈ ਜੀ। ਦੇਖੋ, ਜਿੱਤ ਹਾਰ ਨਾਲ ਨਹੀਂ ਹੁੰਦਾ। ਜਿਹੜੇ ਬੰਦੇ ਰੋਜ਼ ਛੱਡਦੇ ਉਹਨਾਂ ਹਾਰਨਾ ਵੀ, ਜਿੱਤਣਾ ਵੀ। ਜਿਹੜੇ ਚੰਗੇ ਫੈਸਲੇ ਹੋ ਜਾਣ, ਬਹੁਤ ਵੱਡਾ ਸੀ ਸ਼ਹਿਰ ਜਿੱਡਾ ਪਿੰਡ ਏ। ਇਸ ਕਰਕੇ ਮਗਰਲੇ ਸੱਤ ਅੱਠ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਇਨਾਮਾਂ ਤੇ ਕਬੂਤਰ ਉੱਡਿਆ। ਇਨਾਮਾਂ 'ਚ ਪਹਿਲਾ ਇਨਾਮ ਭਿੰਦਰ ਚੱਕੜਾ ਗਰੁੱਪ ਦਾ ਹੈ, ਦੂਜਾ ਇਨਾਮ ਬਾਈ ਬਲਮਗੜ੍ਹ ਵਾਲਿਆਂ ਦਾ ਹੈ, ਤੀਜਾ ਇਨਾਮ ਸਾਡਾ ਹੈ। ਕਬੂਤਰੀ ਇੱਕ ਹੋਰ ਵੀ ਮਲੋਟ ਵਾਲੇ ਮੁੰਡਿਆਂ ਦੀ ਵੱਧ ਉੱਡੀ ਹੈ, ਪਰ ਉਹ ਨਾ ਉੱਪਰ ਆਉਣ ਕਰਕੇ ਉਹਨੂੰ ਇਨਾਮ ਨਹੀਂ ਮਿਲ ਸਕਿਆ। ਪਿੰਡ ਤੋਂ ਬਾਹਰ ਉੱਡਦੀ ਸੀ ਖੇਤਾਂ 'ਚ, ਇਸ ਕਰਕੇ ਉਹ ਇਨਾਮ ਨਹੀਂ ਆਪਣਾ ਬਣਾ ਸਕੀ।
ਸੇਵ ਕਰ ਲਾਂ ਪਹਿਲਾਂ ਮੈਂ।
ਹਾਂਜੀ, ਜਿੰਨੇ ਵੀ ਕਬੂਤਰਬਾਜ਼ ਵੀਰ ਸੀ, ਜਿਨ੍ਹਾਂ ਨੇ ਕਬੂਤਰ ਛੱਡਿਆ, ਸਾਰਿਆਂ ਨੇ ਸਹਿਯੋਗ ਦਿੱਤਾ। ਤੇ ਸਹਿਯੋਗ ਨਾਲ ਬਾਜੀ ਬਹੁਤ ਵਧੀਆ ਹੋਈ। ਤੇ ਸਾਰੇ ਨਗਰ ਦਾ, ਬੱਚੇ ਬੱਚੀ ਦਾ, ਗ੍ਰਾਮ ਪੰਚਾਇਤ ਦਾ ਤੇ ਸਾਰੇ ਵੀਰਾਂ ਦਾ ਪਹੁੰਚੇ ਇੱਥੇ, ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
Thank you ਜੀ।
ਵਾਹਿਗੁਰੂ।